ਮੁੱਖ ਮੰਤਰੀ Bhagwant Maan ਪਹਿਲੀ ਵਾਰ ਸਿੱਧੇ ਤੌਰ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਸੋ ਇਲਜ਼ਾਮ ਕਰੋੜਾਂ ਦੇ ਭ੍ਰਿਸ਼ਟਾਚਾਰ ਦੇ ਲੱਗੇ ਨੇ। ਕਿਸ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਤੇ ਇਸ ਸੰਬੰਧੀ ਤੱਥ ਸਬੂਤ ਕੀ ਨੇ, ਗੱਲਬਾਤ ਇਸ ਅਹਿਮ ਖਬਰ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਦਿੱਲੀ ਲੌਬੀ ਦੇ ਨਵੇਂ ਫਰਮਾਨ ਦੀ, ਜਿਸ ਦੇ ਨਾਲ Aam Aadmi Party ਦੇ ਐਮਐਲਏ ਕਸੂਤੇ ਫਸੇ ਨੇ। ਸੋ ਦਿੱਲੀ ਲੌਬੀ ਦੇ ਵੱਲੋਂ ਫਰਮਾਨ ਕੀ ਹੈ, ਕਿ ਇਸ ਫਰਮਾਨ ਨੂੰ ਇਨ ਬਿਨ ਜਿਹੜਾ ਪੂਰਾ ਗਾ ਆਪ ਦੇ ਐਮਐਲਏ ਵੱਲੋਂ ਕੀਤਾ ਜਾਏਗਾ? ਪੂਰੀ ਖਬਰ ਕੀ ਹੈ, ਕਿਸ ਮਾਮਲੇ ਦੇ ਵਿੱਚ ਐਮਐਲਏ ਕਸੂਤੇ ਕਰ ਰਹੇ ਨੇ? ਤੇ ਉਧਰ ਗੱਲਬਾਤ ਕਰਾਂਗੇ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੇ ਗੱਠਜੋੜ ਦੀ। ਗੱਠਜੋੜ ਨੂੰ ਲੈ ਕੇ ਪਾਰਟੀ ਦੇ ਵਿੱਚ ਮਤਭੇਦ ਸ਼ੁਰੂ ਹੋ ਗਏ ਨੇ। ਸੋ ਮਤਭੇਦ ਕਿਸ ਤਰੀਕੇ ਦੇ ਨਾਲ ਨੇ, ਇਹ ਕੀ ਗੱਠਜੋੜ ਹੁਣ ਹੋ ਪਾਏਗਾ ਜਾਂ ਨਹੀਂ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਸੋ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਗੱਲਬਾਤ ਕਰਨ ਲਈ ਮੇਰੇ ਨਾਲ ਨੇ sukhwinder sidhu. ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਜ਼ੀਰੋ ਟੋਲਰੈਂਸ ਕਰਪਸ਼ਨ ਦੇ ਉੱਪਰ ਗੱਲ ਕਰਨ ਵਾਲੇ ਮੁੱਖ ਮੰਤਰੀ ਦੇ ਉੱਪਰ ਪਹਿਲੀ ਵਾਰ, ਉਹਨਾਂ ਦੀ ਸਰਕਾਰ ਦੇ ਵਿੱਚ ਪਹਿਲੀ ਵਾਰ ਵੱਡੇ ਕਰਪਸ਼ਨ ਦੇ ਇਲਜ਼ਾਮ ਲੱਗੇ ਨੇਗੇ। ਇਲਜ਼ਾਮਾਂ ਦੇ ਵਿੱਚ ਕੁਝ ਤੱਥ ਸਬੂਤਾਂ ਦੀ ਗੱਲ ਵੀ ਕੀਤੀ ਗਈ ਹੈ। ਪੂਰਾ ਮਾਮਲਾ ਕੀ ਹੈ? ਹੁਣ ਮੁੱਖ ਮੰਤਰੀ ਸਾਹਿਬ ਦੇ ਉੱਪਰ ਇਹ ਜਿਹੜੇ ਇਲਜ਼ਾਮ ਲੱਗੇ ਨੇ, ਕਿਸ ਵੱਲੋਂ ਲੱਗੇ ਗਏ ਨੇ ਤੇ ਉਹ ਤੱਥ ਸਬੂਤ ਕੀ ਦਿੱਤੇ ਗਏ ਨੇ?
ਲਖਵਿੰਦਰ ਜੀ, ਪਹਿਲੀ ਵਾਰ, ਬਿਲਕੁਲ ਤੁਸੀਂ ਠੀਕ ਕਿਹਾ ਕਿ ਪਹਿਲੀ ਵਾਰ ਮੁੱਖ ਮੰਤਰੀ Bhagwant Maan ਦੇ ਉੱਪਰ ਸਿੱਧੇ ਤੌਰ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਜਿਹੜੇ ਉਹ ਲੱਗ ਗਏ ਆ। ਹਾਲਾਂਕਿ ਪੰਜਾਬ ਦਾ ਪੈਸਾ ਦਿੱਲੀ ਲਿਜਾਇਆ ਜਾ ਰਿਹਾ, ਦਿੱਲੀ ਦੇ ਦਿੱਲੀ ਲੌਬੀ ਦੇ ਉੱਪਰ ਲੁਟਾਇਆ ਜਾ ਰਿਹਾ ਜਾਂ ਐਮਐਲਏ ਮੰਤਰੀ ਕਰਪਸ਼ਨ ਕਰ ਰਹੇ ਨੇ, ਇਹੋ ਜਿਹੇ ਇਲਜ਼ਾਮ ਤਾਂ ਲਗਾਤਾਰ ਲੱਗ ਰਹੇ ਸੀ। ਹਾਲਾਂਕਿ ਇੱਥੋਂ ਤੱਕ ਕਿ ਮੁੱਖ ਮੰਤਰੀ Bhagwant Maan ਦੇ ਪਰਿਵਾਰ ਉੱਪਰ ਵੀ ਬਹੁਤ ਵਾਰੀ ਜਿਹੜੇ ਸਵਾਲ ਖੜੇ ਹੋਏ ਆ, ਪਰ ਮੁੱਖ ਮੰਤਰੀ Bhagwant Maan ਤੇ ਸਿੱਧੇ ਤੌਰ ਤੇ ਪਹਿਲੀ ਵਾਰੀ ਸਵਾਲ ਜਿਹੜੇ ਆ ਉਹ ਉੱਠੇ ਆ। ਗੱਲ ਕੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਲਖਵਿੰਦਰ ਜੀ, ਪਿਛਲੇ ਸਾਲ ਪੰਜਾਬ ਪੁਲਿਸ ਨੂੰ ਸੜਕ ਸੁਰੱਖਿਆ ਜਿਹੜੀ ਫੋਰਸ ਬਣਾਈ ਹੈ, ਉਹਨਾਂ ਨੂੰ ਗੱਡੀਆਂ ਦਿੱਤੀਆਂ ਗਈਆਂ ਇੱਕ ਸੌ ਚੁਤਾਲੀ ਟੋਇਟਾ ਹਾਈਲੈਕਸ ਜਿਹੜੀਆਂ ਗੱਡੀਆਂ ਨੇ, ਉਹ ਗੱਡੀਆਂ ਜਿਹੜੀਆਂ ਦਿੱਤੀਆਂ ਗਈਆਂ ਨੇ। ਔਰ ਉਹਨਾਂ ਗੱਡੀਆਂ ਨੂੰ ਜਦੋਂ ਪੁਲਿਸ ਨੇ ਪੁਲਿਸ ਨੂੰ ਦਿੱਤਾ ਗਿਆ ਤਾਂ ਉਹਦੇ ਬਿੱਲ ਜਿਹੜੇ ਆ ਉਹ ਡੀਜੀਪੀ ਪੰਜਾਬ ਦੇ ਨਾਮ ਤੇ ਹੈ ਔਰ ਗ੍ਰਹਿ ਮੰਤਰੀ ਹੋਣ ਦੇ ਨਾਤੇ ਔਰ ਮੁੱਖ ਮੰਤਰੀ ਹੋਣ ਦੇ ਨਾਤੇ ਜ਼ਿੰਮੇਵਾਰੀ ਜਿਹੜੀ ਆ ਗੱਡੀਆਂ ਖਰੀਦਣ ਦੀ ਸਰਕਾਰ ਦੀ, ਮੁੱਖ ਮੰਤਰੀ Bhagwant Maan ਹੋਰਾਂ ਦੀ ਸਾਫ਼ ਤੌਰ ਤੇ ਸੀਗੀ। ਤਾਂ ਹੁਣ ਸੁਖਪਾਲ ਸਿੰਘ ਖਹਿਰਾ ਹੋਣਾ ਨੇ ਪੂਰੇ ਤੱਥਾਂ ਨਾਲ, ਪੂਰੇ ਸਬੂਤਾਂ ਦੇ ਨਾਲ ਬਿੱਲ ਜਿਹੜੇ ਉਹਨਾਂ ਨੇ ਨੱਥੀ ਕੀਤੇ ਹੋਏ ਆ ਨਾਲ ਆਪਣੀ ਸ਼ਿਕਾਇਤ ਦੇ ਵੀ, ਔਰ ਉਹਨਾਂ ਦੇ ਫੇਸਬੁੱਕ ਪੰਨੇ ਤੇ ਵੀ ਆਪਾਂ ਦੇਖ ਸਕਦੇ ਹਾਂ, ਕੱਲ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਕਿ ਟੋਇਟਾ ਹਾਈਲੈਕਸ ਜਿਹੜੀਆਂ ਗੱਡੀਆਂ ਉਹ ਜੇਕਰ ਆਮ ਕੋਈ ਬੰਦਾ ਖਰੀਦਦਾ ਤਾਂ ਉਹਨੂੰ ਉਸ ਗੱਡੀ ਦੇ ਉੱਪਰ ਦਸ ਲੱਖ ਰੁਪਏ ਦੀ ਲਖਵਿੰਦਰ ਜੀ ਛੋਟ ਮਿਲਦੀ ਹੈ। ਆਪਾਂ ਗੱਡੀ ਲੈਣ ਜਾਂਦੇ ਆ ਨਾ, ਤਾਂ ਕੰਪਨੀਆਂ ਜਿਹੜੀਆਂ ਆਪਾਂ ਨੂੰ ਸਹੂਲਤ ਜਿਹੜੀਆਂ ਉਹ ਦਿੰਦੀਆਂ, ਪੈਸੇ ਜਿਹੜੀਆਂ ਉਹ ਛੱਡਦੀਆਂ ਨੇ। ਆਪਾਂ ਕੋਈ ਵੀ ਚੀਜ਼, ਕੋਈ ਵੀ ਸਮਾਨ ਖਰੀਦਣ ਜਾਂਦੇ ਆ ਤਾਂ ਬਾਰਗੇਨਿੰਗ ਜਿਹੜੀ ਆਪਾਂ ਕਰਦੇ ਆ ਔਰ ਰੇਟ ਜਿਹੜਾ ਘਟਾਉਂਦੇ ਹੈਗੇ ਆ। ਤਾਂ ਕਹਿੰਦੇ ਕਿ ਕੰਪਨੀਆਂ ਆਮ ਬੰਦੇ ਨੂੰ ਗੱਡੀ ਦੇ ਉੱਪਰ ਦਸ ਲੱਖ ਰੁਪਈਆ ਤੱਕ ਦੀ ਜਿਹੜੀ ਆ ਉਹ ਛੋਟ ਦਿੰਦੇ, ਕਿਉਂਕਿ ਬਹੁਤ ਸਾਰੀ ਵਧਾਈ ਹੁੰਦੀ ਉਹਨਾਂ ਨੇ ਰੇਟ ਤੇ ਘਟਾ ਕੇ ਉਹ ਬਾਅਦ ਦੇ ਵਿੱਚ ਲਾਉਂਦੇ ਆ ਜਦੋਂ ਗੱਡੀ ਉਹਨਾਂ ਨੇ ਵੇਚਣੀ ਹੁੰਦੀ ਆ, ਆਪਾਂ ਨੂੰ ਦੇਖ ਪਤਾ ਹੀ ਹੈ। ਪਰ ਸਰਕਾਰ ਨੇ ਤਾਂ ਗੱਡੀਆਂ ਇੱਕ ਸੌ ਚੁਤਾਲੀ ਖਰੀਦਣੀਆਂ ਸੀ, ਇਹਨਾਂ ਨੇ ਨਾ ਤਾਂ ਦਸ ਲੱਖ ਰੁਪਏ ਦੀ ਸਹੂਲਤ ਲਈ ਹੈ, ਇਹਨਾਂ ਨੇ ਜਿੰਨੀ ਕੰਪਨੀ ਨੇ ਰੇਟ ਰੱਖਿਆ ਹੋਇਆ, ਜਿੰਨਾ ਉੱਥੇ ਦਿੱਤਾ ਹੋਇਆ ਰੇਟ, ਉਸ ਪੂਰੇ ਰੇਟ ਤੇ ਹੀ ਗੱਡੀਆਂ ਜਿਹੜੀਆਂ ਖਰੀਦੀਆਂ ਨੇ, ਜਦ ਕਿ ਆਮ ਬੰਦੇ ਨੂੰ ਕੰਪਨੀ ਦਸ ਲੱਖ ਰੁਪਏ ਦੀ ਛੂਟ ਦਿੰਦੀ ਹੈ ਤੇ ਸਰਕਾਰ ਨੇ ਕੋਈ ਛੋਟ ਲਈ ਨਹੀਂ, ਫੁੱਲ ਰੇਟ ਤੇ ਗੱਡੀਆਂ ਖਰੀਦ ਲਈਆਂ, ਜਦ ਕਿ ਇੱਕ ਸੌ ਚੁਤਾਲੀ ਗੱਡੀਆਂ ਸਰਕਾਰ ਨੇ ਖਰੀਦੀਆਂ ਸੀਗੀਆਂ। ਔਰ ਇਹਨਾਂ ਨੂੰ ਤਾਂ ਛੋਟ ਮੈਨੂੰ ਲੱਗਦਾ ਕਿ ਪੰਦਰਾਂ ਲੱਖ ਵੀ ਮਿਲ ਸਕਦੀ ਸੀ, ਬਾਰਾਂ ਲੱਖ ਵੀ ਮਿਲ ਸਕਦੀ ਸੀ, ਜਦੋਂ ਗੱਡੀਆਂ ਹੀ ਆਪਾਂ ਇੰਨੀਆਂ ਲੈਣੀਆਂ ਹੋਣ। ਜੇ ਆਮ ਬੰਦੇ ਨੂੰ ਦਸ ਲੱਖ ਦੀ ਸਹੂਲਤ ਮਿਲ ਸਕਦੀ ਹੈ ਤਾਂ ਸਰਕਾਰ ਨੇ ਜਦੋਂ ਇੱਕ ਸੌ ਚੁਤਾਲੀ ਗੱਡੀਆਂ ਖਰੀਦੀਆਂ ਹੋਣ ਔਰ ਸਰਕਾਰ ਥੋੜਾ ਜਿਹਾ ਆਪਣਾ ਰੁਤਬਾ, ਆਪਣਾ ਸਿਸਟਮ ਵੀ ਵਰਤਦੀ ਹੈ, ਤਾਂ ਛੋਟ ਲਖਵਿੰਦਰ ਦੀ ਦਸ ਲੱਖ ਤੋਂ ਵੀ ਵੱਧ ਜਾਣੀ ਸੀ।
ਜੀ
ਚਲੋ ਜੇ ਆਪਾਂ ਦਸ ਲੱਖ ਦੀ ਵੀ ਗੱਲ ਕਰੀਏ, ਸੁਖਪਾਲ ਸਿੰਘ ਖਹਿਰਾ ਕਹਿੰਦੇ ਕਿ ਜੇਕਰ ਦਸ ਲੱਖ ਰੁਪਏ ਦੀ ਛੋਟ ਵੀ ਆਮ ਵਿਅਕਤੀ ਵਾਂਗ ਲਈ ਹੁੰਦੀ ਤਾਂ ਚੌਦਾਂ ਪੰਦਰਾਂ ਕਰੋੜ ਰੁਪਈਆ ਪੰਜਾਬ ਸਰਕਾਰ ਦਾ ਬਚ ਜਾਣਾ ਸੀ। ਤਾਂ ਉਹਨਾਂ ਨੇ ਇੱਕ ਸ਼ਿਕਾਇਤ ਡੀਜੀਪੀ ਨੂੰ ਦਿੱਤੀ ਹੈ। ਉਹਨਾਂ ਨੇ ਉਸ ਸ਼ਿਕਾਇਤ ਦੇ ਵਿੱਚ ਲਿਖਿਆ ਕਿ ਭਾਈ ਜਿਹੜੇ ਇਹ ਫੁੱਲ ਰੇਟ ਤੇ ਗੱਡੀਆਂ ਕਿਉਂ ਲਈਆਂ ਗਈਆਂ ਨੇ, ਇਹਦੀ ਜਾਂਚ ਜਿਹੜੀ ਆ ਕੀਤੀ ਜਾਵੇ ਕਿ ਫੁੱਲ ਰੇਟ ਤੇ ਗੱਡੀਆਂ ਇਸ ਕਰਕੇ ਲਈਆਂ ਗਈਆਂ ਨੇ ਕਿ ਜਿਹੜੀ ਦਸ ਲੱਖ ਵਾਲੀ ਛੋਟ ਸੀਗੀ ਉਹ ਸਰਕਾਰ ਨੇ ਲਈ ਨਹੀਂ ਔਰ ਉਹ ਕੈਸ਼ ਦੇ ਵਿੱਚ ਵਾਪਸ ਜਿਹੜੀ ਆ ਉਹ ਲੈ ਲਈ ਹੋਵੇ, ਕਿ ਕਿਸੇ ਮੁੱਖ ਮੰਤਰੀ ਦੇ ਓਐਸਡੀ ਜਾਂ ਕਿਸੇ ਹੋਰ ਨੇ ਜਿਹੜਾ ਉਹ ਕੈਸ਼ ਵਾਪਸ ਤਾਂ ਨਹੀਂ ਲੈ ਲਿਆ ਦਸ ਲੱਖ ਰੁਪਏ ਦੇ ਰੂਪ ਦੇ ਵਿੱਚ ਜਿਹੜਾ ਛੋਟ ਦੇ ਵਿੱਚ ਮਿਲਣਾ ਸੀਗਾ। ਤਾਂ ਇਹ ਜਿਹੜੀ ਸ਼ਿਕਾਇਤ ਉਹਨਾਂ ਨੇ ਡੀਜੀਪੀ ਨੂੰ ਦਿੱਤੀ ਹੈ ਕਿ ਇਹਦੀ ਜਾਂਚ ਜਿਹੜੀ ਆ ਕੀਤੀ ਜਾਵੇ। ਇੱਥੇ ਥੋੜਾ ਜਿਹਾ ਮੈਨੂੰ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਹੋਰੀ ਹਰ ਮੁੱਦੇ ਤੇ ਬੇਬਾਕੀ ਦੇ ਨਾਲ ਬੋਲਦੇ ਆ, ਹਰ ਮੁੱਦੇ ਨੂੰ ਬੜੇ ਤੱਥਾਂ ਸਬੂਤਾਂ ਦੇ ਨਾਲ ਚੱਕਦੇ ਆ। ਇੱਕਾ ਦੁੱਕਾ ਬੰਦੇ ਆ ਪੰਜਾਬ ਦੇ ਅੰਦਰ ਜਿਹੜੇ ਪੂਰੇ ਮਸਲੇ ਨੂੰ ਤੱਥਾਂ ਤੇ ਸਬੂਤਾਂ ਤੇ ਜਿਹੜਾ ਉਹ ਚੱਕਦੇ ਆ, ਔਰ ਸੁਖਪਾਲ ਸਿੰਘ ਖਹਿਰਾ ਉਹਨਾਂ ਬੰਦਿਆਂ ਦੇ ਵਿੱਚ ਆਉਂਦੇ ਆ, ਭਲਾ ਇੱਕ ਦੋ ਹੀ ਨੇ। ਪਰ ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਮੈਨੂੰ ਲੱਗਦਾ ਕਿ ਇਹ ਜਾਂਚ ਕੇਂਦਰੀ ਏਜੰਸੀ ਨੂੰ ਜਿਹੜੀ ਉਹ ਚਿੱਠੀ ਲਿਖਣੀ ਚਾਹੀਦੀ ਸੀ ਜਾਂ ਗਵਰਨਰ ਸਾਹਿਬ ਨੂੰ ਲਿਖ ਦਿੰਦੇ, ਕਿਉਂਕਿ ਡੀਜੀਪੀ ਨੂੰ ਆਪਾਂ ਜਦੋਂ ਚਿੱਠੀ ਲਿਖਤੀ, ਡੀਜੀਪੀ ਤਾਂ ਹੈ ਹੀ ਮੁੱਖ ਮੰਤਰੀ ਦੇ ਅੰਡਰ ਹੈ, ਵੀ ਮੁੱਖ ਮੰਤਰੀ ਉਹਨਾਂ ਤੋਂ ਉੱਪਰ ਗ੍ਰਹਿ ਮੰਤਰੀ ਦੇ ਤੌਰ ਤੇ ਵੀ ਤੇ ਮੁੱਖ ਮੰਤਰੀ ਦੇ ਤੌਰ ਤੇ ਵੀ ਬੈਠਾ ਹੈ, ਤੇ ਫਿਰ ਡੀਜੀਪੀ ਦੀ ਇੰਨੀ ਜੁਰਤ ਕਿੱਥੋਂ ਹੋਣੀ ਹੈ ਕਿ ਮੁੱਖ ਮੰਤਰੀ Bhagwant Maan ਦੇ ਖਿਲਾਫ ਜਾ ਕੇ ਜਿਹੜੀ ਆ ਉਹ ਜਾਂਚ ਕਰ ਦੇਵੇ। ਮੈਨੂੰ ਲੱਗਦਾ ਕਿ ਇਹ ਜਾਂਚ ਜਿਹੜੀ ਆ ਕੇਂਦਰੀ ਏਜੰਸੀਆਂ ਤੋਂ ਕਰਵਾਉਣੀ ਚਾਹੀਦੀ ਹੈ ਕਿ ਵਾਕਈ ਇਹਦੇ ਵਿੱਚ ਘਪਲਾ ਹੋਇਆ। ਮੁੱਖ ਮੰਤਰੀ Bhagwant Maan ਇੱਕ ਪਾਸੇ ਇਹ ਗੱਲਾਂ ਕਹਿੰਦੇ ਸੀਗੇ ਕਿ ਜੇ ਮੇਰੀ ਵਜ੍ਹਾ ਦੇ ਨਾਲ ਪੰਜਾਬ ਦਾ ਇੱਕ ਰੁਪਈਆ ਵੀ ਖਾਧਾ ਜਾਂਦਾ ਹੈ ਜਾਂ ਪੰਜਾਬ ਦਾ ਇੱਕ ਰੁਪਈਆ ਵੀ ਵੇਸਟ ਹੁੰਦਾ ਹੈ, ਕਹਿੰਦੇ ਇੱਕ ਪਾਸੇ ਸਲਫਾਸ ਦੀ ਗੋਲੀ ਹੋਊ ਤੇ ਦੂਜੇ ਪਾਸੇ ਪੰਜਾਬ ਦਾ ਜਿਹੜਾ ਪੈਸਾ ਹੋਊ, ਤਾਂ ਮੈਂ ਚੱਕ ਕੇ ਸਲਫਾਸ ਦੀ ਗੋਲੀ ਖਾਣੀ ਜਿਹੜੀ ਆ ਉਹ ਪਸੰਦ ਕਰੂੰਗਾ। ਪਰ ਗੱਲ ਇਹ ਹੈ ਕਿ ਹੁਣ ਤਾਂ ਇੱਥੇ ਖਰਬਾਂ ਰੁਪਈਆ ਖਾਧਾ ਜਾ ਰਿਹਾ ਪੰਜਾਬ ਦਾ। ਇਹ ਤਾਂ ਲਖਵਿੰਦਰ ਜੀ ਇੱਕ ਗੱਲ ਹੈ ਕਿ ਟੋਇਟਾ ਹਾਈਲੈਕਸ ਵਾਲੇ ਆਮ ਬੰਦੇ ਨੂੰ ਦਸ ਲੱਖ ਦੀ ਛੋਟ ਦਿੰਦੇ ਆ ਗੱਡੀ ਦੇ ਉੱਪਰ, ਪਰ Aam Aadmi Party ਦੀ ਸਰਕਾਰ, Bhagwant Maan ਦੀ ਸਰਕਾਰ ਇੱਕ ਸੌ ਚੁਤਾਲੀ ਗੱਡੀਆਂ ਖਰੀਦਦੀ ਹੈ ਔਰ ਆਫਰ ਜਿਹੜੀ ਛੋਟ ਜਿਹੜੀ ਕੰਪਨੀ ਦਸ ਲੱਖ ਦੀ ਦਿੰਦੀ ਹੈ ਗੱਡੀ ਤੇ, ਉਹ ਵੀ ਜਿਹੜੀ ਆ ਉਹ ਲੈਂਦੀ ਨਹੀਂ ਔਰ ਪੂਰੇ ਪੈਸਿਆਂ ਤੇ ਗੱਡੀ ਖਰੀਦ ਲੈਂਦੀ ਹੈ। ਕਿ ਮੁੱਖ ਮੰਤਰੀ Bhagwant Maan ਸਾਹਿਬ, ਹੁਣ ਤੁਹਾਡੀ ਸਲਫਾਸ ਤੇ ਹੁਣ ਤੁਹਾਡੇ ਪੈਸੇ ਜਿਹੜੇ ਉਹ ਕਿੱਧਰ ਜਾਈ ਜਾ ਰਹੇ ਆ? ਇਸ ਗੱਲ ਦੀ ਮੁੱਖ ਮੰਤਰੀ Bhagwant Maan ਹੋਣਾਂ ਨੂੰ ਜਿਹੜਾ ਉਹ ਜਵਾਬ ਦੇਣਾ ਚਾਹੀਦਾ। ਕੱਲ੍ਹ ਦੇ ਇਲਜ਼ਾਮ ਲੱਗੇ ਆ ਮੁੱਖ ਮੰਤਰੀ Bhagwant Maan ਦੇ ਉੱਪਰ ਔਰ ਪਹਿਲੀ ਵਾਰੀ ਲੱਗਿਆ ਭ੍ਰਿਸ਼ਟਾਚਾਰ ਦੇ ਇਲਜ਼ਾਮ ਸੁਖਪਾਲ ਸਿੰਘ ਖਹਿਰਾ ਨੇ ਲਾਏ, ਔਰ ਕੱਲ੍ਹ ਦੇ ਮੁੱਖ ਮੰਤਰੀ ਚੁੱਪ ਨੇ, ਉਹਨਾਂ ਦੇ ਮੰਤਰੀ ਸੰਤਰੀ ਵੀ ਚੁੱਪ ਨੇ, ਔਰ ਇਹ ਚੁੱਪੀ ਬਹੁਤ ਵੱਡੇ ਸਵਾਲ ਪੈਦਾ ਕਰ ਰਹੀ ਹੈ ਮੁੱਖ ਮੰਤਰੀ ਜੀ ਤੁਹਾਡੀ ਛਵੀ ਦੇ ਉੱਪਰ। ਸੋ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ ਕਿ ਜੇ ਆਮ ਬੰਦੇ ਨੂੰ ਗੱਡੀ ਦੇ ਉੱਪਰ ਦਸ ਲੱਖ ਦੀ ਛੋਟ ਮਿਲਦੀ ਹੈ ਤਾਂ ਸਰਕਾਰ ਨੇ ਪੁਲਿਸ ਲਈ ਜਿਹੜੀਆਂ ਇੱਕ ਸੌ ਚੁਤਾਲੀ ਗੱਡੀਆਂ ਖਰੀਦੀਆਂ ਨੇ ਉਹਦੇ ਉੱਪਰ ਜੇ ਦਸ ਲੱਖ ਗੱਡੀ ਤੇ ਛੋਟ ਤੁਸੀਂ ਮਿਲਦੀ ਸੀ ਤਾਂ ਲਈ ਕਿਉਂ ਨਹੀਂ? ਤੇ ਜੇ ਲਈ ਹੁੰਦੀ ਚੌਦਾਂ ਪੰਦਰਾਂ ਕਰੋੜ ਰੁਪਈਆ ਇਹ ਬਚ ਸਕਦਾ ਸੀ। ਮੁੱਖ ਮੰਤਰੀ Bhagwant Maan ਨੂੰ ਇਸ ਗੱਲ ਦਾ ਜਵਾਬ ਜਿਹੜਾ ਦੇਣਾ ਚਾਹੀਦਾ ਔਰ ਕਸੂਤੇ ਫਸਦੇ ਨਜ਼ਰ ਆਏ ਹੈ ਔਰ ਹੈਰਾਨੀ ਦੀ ਗੱਲ ਹੈ ਕਿ ਆਖਰ ਛੋਟ ਲਈ ਕਿਉਂ ਨਹੀਂ ਗਈ। ਪਹਿਲੀ ਵਾਰੀ ਇਲਜ਼ਾਮ ਲਖਵਿੰਦਰ ਜੀ ਮੁੱਖ ਮੰਤਰੀ ਦੇ ਉੱਪਰ, ਸੂਬੇ ਦੇ ਮੁੱਖ ਮੰਤਰੀ Bhagwant Maan ਦੇ ਉੱਪਰ ਲੱਗੇ ਆ ਔਰ ਬਹੁਤ ਵੱਡੇ ਸਵਾਲ ਖੜੇ ਹੋਏ ਆ। ਪਰ ਮੈਨੂੰ ਲੱਗਦਾ ਕਿ ਡੀਜੀਪੀ ਪੰਜਾਬ ਇਹ ਜਾਂਚ ਜਿਹੜੀ ਆ ਉਹ ਮੁੱਖ ਮੰਤਰੀ ਦੇ ਖਿਲਾਫ ਜਾਂ ਓਐਸਡੀਆਂ ਦੇ ਖਿਲਾਫ ਜਿਹੜਾ ਉਹ ਕਰ ਨਹੀਂ ਸਕਦੇ। ਸੋ ਇਹਦੀ ਜਾਂਚ ਜਾਂ ਤਾਂ ਗਵਰਨਰ ਸਾਹਿਬ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਕਰਾਉਣ ਜਾਂ ਕੇਂਦਰੀ ਏਜੰਸੀਆਂ ਤੋਂ ਜਿਹੜੀਆਂ ਕਰਵਾਈਆਂ ਜਾਣ, ਇਸ ਤਰੀਕੇ ਦੇ ਨਾਲ ਜਿਹੜੀ ਆ ਜਾਂਚ ਹੋਣੀ ਚਾਹੀਦੀ ਹੈ। ਪੰਜਾਬ ਦੇ ਡੀਜੀਪੀ ਦੇ ਵੱਸ ਦੀ ਗੱਲ ਇਹ ਜਾਂਚ ਲਖਵਿੰਦਰ ਜੀ ਹੈ ਨਹੀਂ।
ਸਰ, ਜੇ ਆਪਾਂ ਪਿਛਲੇ ਦਿਨਾਂ ਦੀ ਗੱਲ ਕਰੀਏ, ਧਾਮੀ ਸਾਹਿਬ ਨੇ ਸ਼ਤਾਬਦੀ ਸਮਾਗਮ ਨੂੰ ਲੈ ਕੇ ਸਰਕਾਰ ਨੂੰ ਘੇਰਿਆ ਸੀ ਤੇ ਉਹਦੇ ਉੱਪਰ ਤੁਰੰਤ ਜਿਹੜਾ ਪਲਟਵਾਰਾ ਮੁੱਖ ਮੰਤਰੀ ਸਾਹਿਬ ਵੱਲੋਂ ਆਇਆ ਸੀ। ਹੁਣ ਜਦੋਂ ਮੁੱਖ ਮੰਤਰੀ ਉੱਪਰ ਜਾਂ ਸਰਕਾਰ ਦੇ ਉੱਪਰ ਐਡੇ ਵੱਡੇ ਇਲਜ਼ਾਮ ਲੱਗੇ ਨੇ, ਸਿੱਧੇ ਤੌਰ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਨੇ, ਚੁੱਪੀ ਨੂੰ ਕਿਵੇਂ ਦੇਖ ਰਹੇ ਹੋ? ਆਖਰ ਸਰਕਾਰ ਚੁੱਪ ਕਿਉਂ? ਇਹਦੇ ਪਿੱਛੇ ਕਾਰਨ ਕੀ ਹੋ ਸਕਦੇ ਨੇ?
ਮੈਂ ਤਾਂ ਲਖਵਿੰਦਰ ਜੀ ਪਹਿਲਾਂ ਹੀ ਤੁਹਾਨੂੰ ਇਹ ਗੱਲ ਦੱਸ ਕੇ ਹਟਿਆ ਕਿ ਭਾਈ ਮੁੱਖ ਮੰਤਰੀ Bhagwant Maan ਦੀ ਚੁੱਪੀ ਬਹੁਤ ਵੱਡੇ ਸਵਾਲ ਖੜੇ ਕਰ ਰਹੀ ਹੈ। ਹਾਲਾਂਕਿ ਮੈਂ ਫੇਰ ਉਹੀ ਗੱਲ ਕਰਦਾ ਲਖਵਿੰਦਰ ਜੀ, ਆਮ ਤੌਰ ਤੇ ਆਪਾਂ ਦੇਖਿਆ ਕੋਈ ਵੀ ਬੰਦਾ ਕੋਈ ਮੁੱਦੇ ਦੀ ਗੱਲ ਕਰੇ ਨਾ ਤਾਂ ਮੁੱਖ ਮੰਤਰੀ Bhagwant Maan ਉਹਦੀ ਗੱਲ ਦਾ ਜਵਾਬ ਨਹੀਂ ਦਿੰਦੇ। ਤੁਸੀਂ ਇੱਧਰਲੀ ਉੱਧਰਲੀ ਗੱਲ ਕਰਦੇ ਹੋ ਤਾਂ ਤੁਰੰਤ ਮੁੱਖ ਮੰਤਰੀ Bhagwant Maan ਦਾ ਤੁਹਾਨੂੰ ਜਿਹੜਾ ਜਵਾਬ ਆ ਜਾਊਗਾ, ਮੁੱਦੇ ਦਾ ਤੁਹਾਡੇ ਦਾ ਕਿਸੇ ਦਾ ਜਵਾਬ ਮੁੱਖ ਮੰਤਰੀ Bhagwant Maan ਨੇ ਦੇਣਾ ਹੀ ਨਹੀਂ। ਤਾਂ ਹੁਣ ਮੁੱਖ ਮੰਤਰੀ Bhagwant Maan ਦੇ ਉੱਪਰ ਕੋਈ ਛੋਟੀ ਗੱਲ ਨਹੀਂ ਹੈ, ਕੋਈ ਛੋਟੀ ਗੱਲ ਨਹੀਂ ਹੈ ਲਖਵਿੰਦਰ ਜੀ ਕਿ ਸੂਬੇ ਦੇ ਮੁੱਖ ਮੰਤਰੀ ਦੇ ਉੱਪਰ ਭ੍ਰਿਸ਼ਟਾਚਾਰ ਦੇ ਇਲਜ਼ਾਮ, ਉਹਨਾਂ ਦੇ ਓਐਸਡੀਆਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗਣ ਔਰ ਮੁੱਖ ਮੰਤਰੀ ਸਾਹਿਬ ਉਹ ਤੇ ਚੁੱਪੀ ਸਾਧੀ ਰੱਖਣ, ਔਰ ਇਲਜ਼ਾਮ ਵੀ ਤੱਥਾਂ ਤੇ ਸਬੂਤਾਂ ਤੇ ਲੱਗੇ ਹੈ ਔਰ ਇਲਜ਼ਾਮ ਕੋਈ ਐਵੇਂ ਨਹੀਂ ਲੱਗੇ ਕਿ ਹਵਾ 'ਚ ਹੀ ਇਲਜ਼ਾਮ ਜਿਹੜੇ ਲੱਗ ਗਏ, ਤੱਥਾਂ ਤੇ ਸਬੂਤਾਂ ਤੇ ਇਲਜ਼ਾਮ ਲੱਗੇ ਆ। ਇੱਕ ਸੌ ਚੁਤਾਲੀ ਗੱਡੀਆਂ ਪਰ ਗੱਡੀ ਦੇ ਉੱਪਰ ਦਸ ਲੱਖ ਦੀ ਛੋਟ ਮਿਲ ਸਕਦੀ ਸੀ, ਜਿਹੜੀ ਕਿ ਆਮ ਬੰਦੇ ਨੂੰ ਕੰਪਨੀ ਦਿੰਦੀ ਹੈ, ਜਿਹੜੀਆਂ ਪੁਲਿਸ ਲੈ ਕੇ ਦਿੱਤੀਆਂ ਗੱਡੀਆਂ ਆਮ ਬੰਦੇ ਨੂੰ ਦਸ ਲੱਖ ਦੀ ਛੋਟ ਦਿੰਦੇ ਆ, ਪਰ ਇਹਨਾਂ ਨੇ ਨਹੀਂ ਲਈ। ਕਿਉਂ ਨਹੀਂ ਲਈ? ਇਲਜ਼ਾਮ ਲੱਗੇ ਆ, ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਆ, ਕਿਤੇ ਕੈਸ਼ ਦੇ ਵਿੱਚ ਨਾ। ਸੋ ਇਸ ਕਰਕੇ ਮੁੱਖ ਮੰਤਰੀ ਨੂੰ ਆਪਣੀ ਛਵੀ ਨੂੰ ਦੇਖਦਿਆਂ ਹੋਇਆਂ ਪਹਿਲੀ ਵਾਰੀ ਇਲਜ਼ਾਮ ਲੱਗਿਆ, ਇਸ ਗੱਲਾਂ ਦਾ ਜਵਾਬ ਜਿਹੜਾ ਲਖਵਿੰਦਰ ਜੀ ਦੇਣਾ ਚਾਹੀਦਾ। ਚੁੱਪੀ ਸਾਧ ਕੇ ਇਹ ਗੱਲ ਜਿਹੜੀ ਆ ਉਹ ਬਣਨੀ ਨਹੀਂ ਹੈ।
ਜੀ ਸਰ, ਇਕੱਲੇ ਆਪਾਂ ਜੇ ਹੁਣ ਕਹੀਏ ਕੱਲ੍ਹ ਦੇ ਘਟਨਾਕ੍ਰਮ ਤੋਂ ਬਾਅਦ ਇਕੱਲੇ ਮੁੱਖ ਮੰਤਰੀ ਸਾਹਿਬ ਦੀ ਮੁਸ਼ਕਲਾਂ ਨਹੀਂ ਵੱਧਦੀਆਂ ਨਜ਼ਰ ਆ ਰਹੀਆਂ, ਦਿੱਲੀ ਲੌਬੀ ਦੇ ਇੱਕ ਫਰਮਾਨ ਨੇ ਐਮਐਲਏ ਵੀ ਕਸੂਤੇ ਫਸਾਤੇ ਨੇ, ਪੁੱਠੇ ਟੰਗਣ ਵਾਲੀ ਗੱਲ ਹੋਈ ਪਈ ਹੈ, ਕਿਉਂਕਿ ਹੁਣ ਕਹਿੰਦੇ ਨੇ ਫਰਮਾਨ ਜਾਰੀ ਕੀਤੇ ਨੇ ਦਿੱਲੀ ਲੌਬੀ ਦੇ ਵੱਲੋਂ ਕਿ ਲੈਂਡ ਪੂਲਿੰਗ ਨੀਤੀ ਦੀਆਂ ਖੂਬੀਆਂ ਗਿਣਾਉਣ ਦੇ ਲਈ ਐਮਐਲਏ ਨੇ ਜਿਹੜੇ, ਵਰਕਰ ਨੇ ਜਿਹੜੇ, ਉਹ ਕਿਸਾਨਾਂ ਦੇ ਵਿੱਚ ਜਾਣਗੇ, ਲੋਕਾਂ ਦੇ ਵਿੱਚ ਜਾਣਗੇ। ਕੀ ਲੱਗ ਰਿਹਾ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਬਾਰਡਰਾਂ ਦੇ ਉੱਪਰ ਕਿਸਾਨਾਂ ਦੇ ਨਾਲ ਧੱਕਾ ਹੋਇਆ, ਉਹਨਾਂ ਦਾ ਸਮਾਨ ਚੋਰੀ ਹੋਇਆ ਉੱਥੋਂ, ਜਿਸ ਤਰ੍ਹਾਂ ਦੇ ਹਾਲਾਤ ਬਣੇ ਸੀ, ਇਹਨਾਂ ਹਾਲਾਤਾਂ ਦੇ ਵਿੱਚ ਕੀ ਲੈਂਡ ਪੂਲਿੰਗ ਨਾਲ ਸੰਬੰਧਿਤ ਹੁਣ ਜਿਹੜੇ ਕਿਸਾਨ ਨੇ, ਕਿਸਾਨਾਂ ਦੀ ਜ਼ਮੀਨ ਹੈ, ਉਹਨਾਂ ਨੂੰ ਲੈਂਡ ਪੂਲਿੰਗ ਨੀਤੀ ਜਿਨ੍ਹਾਂ ਦਾ ਵਿਰੋਧ ਕਿਸਾਨ ਕਰ ਰਹੇ ਨੇ, ਉਹਨਾਂ ਦੇ ਫਾਇਦੇ ਗਿਣਾਉਣ ਦੇ ਲਈ, ਇੰਨ ਬਿੰਨ ਫੈਸਲੇ ਸੁਣਾਉਣ ਦੇ ਲਈ ਕੀ ਜਿਹੜੇ ਐਮਐਲਏ ਨੇ ਉਹ ਜਾ ਸਕਦੇ ਨੇ ਲੋਕਾਂ ਦੇ ਵਿੱਚ? ਕਿਵੇਂ ਦੇਖ ਰਹੇ ਹੋ ਨਵੇਂ ਫਰਮਾਨਾਂ ਨੂੰ?
ਦੇਖੋ, ਦਿੱਲੀ ਵਾਲਿਆਂ ਨੇ ਲਖਵਿੰਦਰ ਜੀ ਟ੍ਰੇਨਿੰਗ ਕੈਂਪ ਲਾਉਣੇ ਜਿਹੜੇ ਆ ਸ਼ੁਰੂ ਕਰ ਦਿੱਤੇ ਆ, ਔਰ ਉਹਦੇ ਵਿੱਚ ਆਪਣੇ ਵਲੰਟੀਅਰਾਂ ਨੂੰ ਵੀ ਸੱਦਿਆ ਜਾ ਰਿਹਾ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਲੈਂਡ ਪੂਲਿੰਗ ਪਾਲਿਸੀ ਦੇ ਲਈ, ਔਰ ਉਹਨਾਂ ਨੂੰ ਅੱਗੇ ਕਿਸਾਨਾਂ ਦੇ ਵਿੱਚ ਭੇਜਣ ਦੇ ਲਈ ਤਿਆਰ ਕੀਤਾ ਜਾ ਰਿਹਾ ਕਿ ਤੁਸੀਂ ਜਿਹੜਾ ਹੈਗਾ ਜਾ ਕੇ ਕਿਸਾਨਾਂ ਨੂੰ ਇਸ ਲੈਂਡ ਪੂਲਿੰਗ ਪਾਲਿਸੀ ਦੇ ਜਿਹੜੇ ਉਹ ਸਮਝਾਉਣੇ ਆ ਫਾਇਦੇ। ਤਾਂ ਇਹ ਟ੍ਰੇਨਿੰਗ ਕੈਂਪ ਜਿਹੜੇ ਆ ਦਿੱਲੀ ਲੌਬੀ ਦੇ ਵੱਲੋਂ ਲਾਏ ਜਾ ਰਹੇ ਆ। ਪਰ ਦੂਜੇ ਪਾਸੇ ਵਿਧਾਇਕਾਂ ਦੇ ਉੱਪਰ ਵੀ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਹੈ ਕਿ ਭਾਈ ਤੁਸੀਂ ਵੀ ਜਾ ਕੇ ਲੋਕਾਂ ਦੇ ਵਿੱਚ ਆਪਣੇ ਜਿਹੜੇ ਇਹ ਲੈਂਡ ਪੂਲਿੰਗ ਪਾਲਿਸੀ ਹੈ ਇਹਨੂੰ ਜਾ ਕੇ ਲੋਕਾਂ ਦੇ ਵਿੱਚ ਸਰਾਹੋ, ਲੋਕਾਂ ਨੂੰ ਫਾਇਦੇ ਦੱਸੋ ਤੇ ਕਿਸਾਨਾਂ ਦੇ ਵਿੱਚ ਜਾਓ। ਤਾਂ ਲਖਵਿੰਦਰ ਜੀ, ਹੁਣ ਕਿਸਾਨਾਂ ਦੇ ਵਿੱਚ ਜਾਣਾ ਕੋਈ ਸੌਖਾ ਨਹੀਂ ਹੈ, ਕਿਉਂਕਿ ਸਰਕਾਰ ਕਹੀ ਜਾਂਦੀ ਹੈ ਕਿ ਕਿਸਾਨ ਖੁਸ਼ ਬੜੇ ਨੇ, ਤੇ ਜੇ ਫਿਰ ਖੁਸ਼ ਬੜੇ ਨੇ, ਜੇ ਕਿਸਾਨ ਖੁਸ਼ ਬੜੇ ਨੇ, ਜਿਵੇਂ Bhagwant Maan, ਉਹਨਾਂ ਦੇ ਐਮਐਲਏ ਮੰਤਰੀ, ਉਹਨਾਂ ਦੀ ਸਰਕਾਰ ਵਾਰ-ਵਾਰ ਇਹ ਗੱਲ ਕਹਿ ਰਹੀ ਹੈ ਕਿ ਕਿਸਾਨ ਲੈਂਡ ਪੂਲਿੰਗ ਪਾਲਿਸੀ ਤੋਂ ਖੁਸ਼ ਬੜੇ ਨੇ, ਉਹ ਆਪਣੀ ਜ਼ਮੀਨ ਦੇਣ ਨੂੰ ਖੁਦ ਬਖੁਦ ਤਿਆਰ ਹੋ ਰਹੇ ਨੇ, ਤੇ ਜੇ ਫਿਰ ਤਿਆਰ ਹੋ ਰਹੇ ਨੇ ਤਾਂ ਫਿਰ ਟ੍ਰੇਨਿੰਗ ਕੈਂਪ ਲਾ ਕੇ ਵਲੰਟੀਅਰ ਤਿਆਰ ਕਿਉਂ ਕੀਤੇ ਜਾ ਰਹੇ ਹੈ ਕਿ ਕਿਸਾਨਾਂ 'ਚ ਜਾਓ, ਜਿਹੜੇ ਮੰਨਦੇ ਨਹੀਂ ਉਹਨਾਂ ਨੂੰ ਜਾ ਕੇ ਸਮਝਾਓ ਕਿ ਭਾਈ ਇਹ ਲੈਂਡ ਪੂਲਿੰਗ ਪਾਲਿਸੀ ਤੁਹਾਡੇ ਹੱਕ ਦੇ ਵਿੱਚ ਹੈ। ਤੇ ਜੇ ਕਿਸਾਨ ਤੁਹਾਡੀ ਇਸ ਪਾਲਿਸੀ ਤੋਂ ਖੁਸ਼ ਨੇ ਤਾਂ ਫਿਰ ਤੁਸੀਂ ਵਿਧਾਇਕਾਂ ਤੇ ਮੰਤਰੀਆਂ ਦੀਆਂ ਡਿਊਟੀਆਂ ਕਿਉਂ ਲਾ ਰਹੇ ਹੋ ਕਿ ਤੁਸੀਂ ਲੋਕਾਂ ਨੂੰ ਜਾ ਕੇ ਇਹਦੇ ਬਾਰੇ ਦੱਸੋ, ਉਹਨਾਂ ਨੂੰ ਤਿਆਰ ਕਰੋ। ਜੇ ਤਿਆਰ ਨੇ ਤਾਂ ਫਿਰ ਤੁਸੀਂ ਚੱਕ ਲਓ ਘੜੇ ਤੋਂ ਕੌਲਾ। ਤਾਂ ਫਿਰ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਕਿਉਂ ਤਿਆਰ ਕਰ ਰਹੇ ਹੋ? ਹੁਣ ਮੁਸੀਬਤ ਬਣ ਗਈ ਹੈ ਲਖਵਿੰਦਰ ਜੀ, ਲੋਕਾਂ ਦੇ ਵਿੱਚ ਜਾ ਨਹੀਂ ਸਕਦੇ। ਮੈਨੂੰ ਲੱਗਦਾ ਕਿ Aam Aadmi Party ਦੇ ਵਿਧਾਇਕਾਂ ਦੇ ਨਾਲ ਠੀਕ ਹੋ ਰਿਹਾ, ਕਿਉਂਕਿ ਇਹ ਵੀ ਚਮਚਾਗਿਰੀ ਦਿੱਲੀ ਵਾਲਿਆਂ ਦੀ ਜ਼ਿਆਦਾ ਮਾਰਦੇ ਆ। ਇੱਥੇ ਬਿਆਨ ਲਵਾਈ ਜਾਂਦੇ ਆ ਕਿ ਬੜੇ ਖੁਸ਼ ਨੇ ਜੀ ਕਿਸਾਨ, ਬੜੇ ਖੁਸ਼ ਨੇ, ਜਦੋਂ ਕਿ ਅਸਲੀਅਤ ਗਰਾਊਂਡ ਤੇ ਕੁਝ ਹੋਰ ਹੈ ਲਖਵਿੰਦਰ ਜੀ। ਜੇ ਅਸਲੀਅਤ ਜੇ ਜਿਹੜੀ ਅਸਲੀਅਤ ਗਰਾਊਂਡ ਤੇ ਹੈਗੀ ਆ, ਜੇ ਉਹ ਅਸਲੀਅਤ ਜਾ ਕੇ ਇਹਨਾਂ ਚਮਚਾਗਿਰੀ ਕਰਨ ਵਾਲੇ ਵਿਧਾਇਕਾਂ ਤੇ ਮੰਤਰੀਆਂ ਨੇ ਜਾ ਕੇ ਦਿੱਲੀ ਲੌਬੀ ਨੂੰ ਨਹੀਂ ਦੱਸਣੀ, ਤਾਂ ਉਹਨਾਂ ਦੇ ਹਾਲਾਤ ਇਹੀ ਪੈਦਾ ਹੋਣੇ ਆ। ਚਾਹੀਦਾ ਕੀ ਹੈ ਲਖਵਿੰਦਰ ਜੀ? ਪੰਜਾਬ ਦੇ ਐਮਐਲਏ ਮੰਤਰੀਆਂ ਨੂੰ ਚਾਹੀਦਾ ਹੈ ਕਿ ਭਾਈ ਪੰਜਾਬ ਤੇ ਹਾਲਾਤ ਜਿਹੜੇ ਬਣੇ ਹੋਏ ਆ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਗਰਾਊਂਡ ਤੇ ਵਾਰ-ਵਾਰ ਐਲਾਨ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਕਿ ਅਸੀਂ ਪਿੰਡਾਂ 'ਚ ਨਹੀਂ ਵੜਨ ਦਿਆਂਗੇ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਇਹਨਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ, ਸਵਾਗਤ ਉਵੇਂ ਕਰਾਂਗੇ ਜਿਵੇਂ ਪਿਛਲੀਆਂ ਪਾਰਟੀਆਂ ਵਾਲਿਆਂ ਦਾ ਕਰਦੇ ਸੀਗੇ ਪਿਛਲੀਆਂ ਚੋਣਾਂ ਦੇ ਵਿੱਚ, ਤੇ ਭਜਾਵਾਂਗੇ ਇਹਨਾਂ ਨੂੰ ਤੇ ਪਿੰਡ ਪੁੰਡ ਕਹਿੰਦੇ ਬੋਰਡ ਲਾਵਾਂਗੇ ਕਿ ਇੱਥੇ ਅਵਾਰਾ ਕੁੱਤੇ ਤੇ Aam Aadmi Party ਦੇ ਲੀਡਰ ਪਿੰਡਾਂ ਦੇ ਵਿੱਚ ਆਉਣੇ ਜਿਹੜੇ ਉਹ ਬੈਨ ਨੇ। ਇਹ ਉਹਨਾਂ ਨੇ ਗੱਲ ਕਈ ਪਿੰਡਾਂ ਨੇ ਕਹਿ ਤੀ ਹੈ। ਤਾਂ ਜੇ ਹਾਲਾਤ ਇਹੋ ਜਿਹੇ ਬਣੇ ਹੋਏ ਆ ਤਾਂ ਇਹ ਹਾਲਾਤਾਂ ਦੇ ਬਾਰੇ ਜਾ ਕੇ ਐਮਐਲਏ ਮੰਤਰੀਆਂ ਨੂੰ, ਆਪਣੀ ਦਿੱਲੀ ਲੌਬੀ ਨੂੰ ਜਿਹੜਾ ਉਹ ਦੱਸਣਾ ਚਾਹੀਦਾ ਕਿ ਭਾਈ ਅਸੀਂ ਨਹੀਂ ਜਾ ਸਕਦੇ, ਤੁਸੀਂ ਸਾਨੂੰ ਭੇਜ ਰਹੇ ਹੋ ਲੋਕਾਂ 'ਚ ਕਿ ਜਾ ਕੇ ਇਹਦੀਆਂ ਇਹਦੇ ਫਾਇਦੇ ਗਿਣਾਓ, ਅਸੀਂ ਲੋਕਾਂ 'ਚ ਨਹੀਂ ਜਾ ਸਕਦੇ, ਲੋਕ ਸਾਨੂੰ ਪੈਂਦੇ ਆ। ਇਹ ਅਸਲੀਅਤ ਇਹਨਾਂ ਨੂੰ ਦੱਸਣੀ ਚਾਹੀਦੀ ਆ ਕਿ ਜੇ ਉਹਨਾਂ ਦੇ ਮਗਰ ਲੱਗ ਕੇ ਚਮਚਾਗਿਰੀ ਕਰਨ ਆਉਣਗੇ ਲੋਕਾਂ ਦੇ ਵਿੱਚ, ਤਾਂ ਫਿਰ ਆਪਾਂ ਦੇਖਿਆ ਹੀ ਆ ਲਖਵਿੰਦਰ ਜੀ, ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀਗੇ ਤਾਂ ਅਰੁਣ ਨਰੰਗ ਜਿਹੜਾ ਆਮ ਜਿਹੜਾ ਬੀਜੇਪੀ ਦਾ ਐਮਐਲਏ ਸੀ, ਉਹਦੇ ਕਿਵੇਂ ਕੱਪੜੇ ਪਾੜੇ ਸੀ, ਕਿਵੇਂ ਕੁੜਤਾ ਪਜਾਮਾ ਪਾੜਿਆ ਸੀ ਉੱਥੇ ਕਿਸਾਨਾਂ ਨੇ, ਉਹ ਵੀ ਆਪਣੇ ਸਾਰਿਆਂ ਦੇ ਸਾਹਮਣੇ ਸੀਗਾ। ਤੇ ਕਿਤੇ ਇਹੋ ਜਿਹੇ ਹਾਲਾਤ Aam Aadmi Party ਦੇ ਐਮਐਲਏ ਮੰਤਰੀਆਂ ਵਾਸਤੇ ਨਾ ਬਣ ਜਾਣ। ਤੇ ਉਹ ਆਉਣਾ ਤਾਂ ਚਾਹੁੰਦੇ ਨਹੀਂ, ਪਰ ਭਾਈ ਦਿੱਲੀ ਵਾਲਿਆਂ ਦੀ ਚਮਚੀ ਵੀ ਮਾਰਨੀ ਹੈ ਤੇ ਉਹਨਾਂ ਨੂੰ ਖੁਸ਼ ਵੀ ਕਰਨਾ ਹੈ। ਸੋ ਇਸ ਕਰਕੇ ਪਿੰਡਾਂ ਚ ਆਉਣ ਦੀ ਹਿਮਾਕਤ ਜੇ ਕਿਸੇ ਨੇ ਕਰ ਲਈ ਤਾਂ ਮੈਨੂੰ ਲੱਗਦਾ ਕਿ ਹਾਲਾਤ ਜਿਹੜੇ ਆ ਉਹ ਸਾਜ਼ਗਾਰ ਰਹਿਣ ਵਾਲੇ ਨਹੀਂ ਹੈ। ਤਾਂ ਪਰ ਲਖਵਿੰਦਰ ਜੀ ਉਹ ਟੰਗੇ ਪਏ ਨੇ, ਉਹ ਡਰਦੇ ਨੇ। ਪਹਿਲਾਂ ਤਾਂ ਸਿੱਖਿਆ ਕ੍ਰਾਂਤੀ ਮੌਕੇ, ਜਦੋਂ ਸਿੱਖਿਆ ਕ੍ਰਾਂਤੀ ਵਾਲੇ ਮਸਲੇ ਤੋਂ ਪਹਿਲਾਂ ਲਖਵਿੰਦਰ ਜੀ ਆਪਾਂ ਦੇਖਿਆ ਸੀਗਾ ਕਿ ਜਦੋਂ ਸ਼ੰਭੂ ਬਾਰਡਰ ਦੇ ਉੱਤੋਂ ਕਿਸਾਨਾਂ ਨੂੰ ਜਾਣ ਬੁੱਝ ਕੇ ਜਿਹੜਾ ਪਹਿਲਾਂ ਮੀਟਿੰਗ ਦੇ ਲਈ ਸੱਦਿਆ, ਫਿਰ ਉਹਨਾਂ ਨੂੰ ਗ੍ਰਿਫਤਾਰ ਕਰਵਾ ਲਿਆ, ਤੇ ਗ੍ਰਿਫਤਾਰ ਕਰਵਾਉਣ ਤੋਂ ਬਾਅਦ ਜਿਹੜੇ ਕਿਸਾਨ ਧਰਨੇ ਲਾਈ ਬੈਠੇ ਸੀ ਉੱਥੇ, ਆਪਣੇ ਜਿਹੜੇ ਹੱਟ ਬਣਾਏ ਹੋਏ ਸੀ ਉਹਨਾਂ ਨੇ, ਆਪਣੇ ਤੰਬੂ ਲਾਏ ਹੋਏ ਸੀ, ਉਹ ਉਖਾੜ ਤੇ ਟਰੈਕਟਰ ਭੰਨ ਤੇ ਟਰਾਲੀਆਂ ਚੋਰੀਆਂ ਹੋ ਗਈਆਂ, ਸਮਾਨ ਚੱਕ ਕੇ ਪੁਲਿਸ ਜਿਹੜੀ ਆ ਉਹ ਲੈ ਗਈ। ਉਹਦੇ ਤੋਂ ਦੁਖੀ ਸੀਗੇ ਲੋਕ। ਜਦੋਂ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਇਹ ਪੰਜਾਬ ਦੇ ਪਿੰਡਾਂ ਦੇ ਵਿੱਚ ਗਏ ਤਾਂ ਉੱਥੇ ਐਮਐਲਏ ਮੰਤਰੀਆਂ ਨੂੰ ਭਜਾਇਆ ਲੋਕਾਂ ਨੇ, ਇਹਨਾਂ ਦੀ ਸਪੀਡ ਚੈੱਕ ਹੋਈ। ਤੇ ਹੁਣ ਉਹਨਾਂ ਹੀ ਹਾਲਾਤਾਂ ਨੂੰ ਦੇਖਦੇ ਹਾਂ ਤਾਂ ਉਹਨਾਂ ਨੇ ਲਖਵਿੰਦਰ ਜੀ ਹੁਣ ਐਮਐਲਏ ਮੰਤਰੀਆਂ ਦੇ ਮਨਾਂ ਦੇ ਵਿੱਚ ਡਰ ਹੈ ਕਿ ਭਾਈ ਪਹਿਲਾਂ ਤਾਂ ਚਲੋ ਇਕੱਲੇ ਗੈਸ ਸਿਲੰਡਰ ਹੀ ਚੋਰੀ ਹੋਏ ਸੀਗੇ ਤਾਂ ਕਿਸਾਨ ਇੰਨੇ ਗੁੱਸੇ 'ਚ ਸੀਗੇ, ਹੁਣ ਤਾਂ ਉਹਨਾਂ ਦੀ ਤੁਸੀਂ ਰੋਜੀ ਰੋਟੀ, ਹੁਣ ਤਾਂ ਤੁਸੀਂ ਉਹਨਾਂ ਦੇ ਆਪਣੇ ਖੇਤ, ਹੁਣ ਤਾਂ ਜਿਹਨੂੰ ਕਿਸਾਨ ਜ਼ਮੀਨ ਨੂੰ ਮਾਂ ਕਹਿੰਦਾ ਹੈਗਾ ਉਹਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਤੇ ਜੇ ਹੁਣ ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ ਤਾਂ ਸਾਡੇ ਹਾਲਾਤ ਕਿਹੋ ਜਿਹੇ ਕਰਨਗੇ। ਸੋ ਜੇ ਉਹਨਾਂ ਦੀ ਹਿੰਮਤ ਨਹੀਂ ਪੈ ਰਹੀ, ਪਰ ਚਮਚੀ ਵੀ ਦਿੱਲੀ ਵਾਲਿਆਂ ਦੀ ਮਾਰ ਰਹੇ ਆ। ਸੋ ਟੰਗੇ ਪਏ ਨੇ ਐਮਐਲਏ ਕਿ ਕਰੀਏ ਕੀ। ਜਿਵੇਂ ਕਹਿੰਦੇ ਹੁੰਦੇ ਆ ਵੀ ਇੱਕ ਪਾਸੇ ਖਾਈ ਆ, ਦੂਜੇ ਪਾਸੇ ਉਹ ਕੀ ਕਹਿੰਦੇ ਹੁੰਦੇ ਆ ਕਿ ਇਹੋ ਜਿਹੀ ਜਿਹੜੀ ਗੱਲ ਹੈ ਕੀ ਕਹਿੰਦੇ ਹੁੰਦੇ ਸੁਣਾਉਂਦੇ ਹੁੰਦੇ ਆ, ਹਾਂ, ਤਾਂ ਉਹੀ ਜਿਹੜੀ ਗੱਲ ਹੈ ਲਖਵਿੰਦਰ ਜੀ, ਉਹਨਾਂ ਵਾਸਤੇ ਜੇ ਜਾਂਦੇ ਆ ਤਾਂ ਕੁੜਤੇ ਪਜਾਮੇ ਸਾਫ਼ ਤੇ ਵਾਪਸ ਆਉਣਗੇ ਕਿ ਨਹੀਂ, ਉਹ ਕੋਈ ਗਾਰੰਟੀ ਨਹੀਂ, ਤੇ ਜੇ ਨਹੀਂ ਜਾਂਦੇ ਤਾਂ ਫਿਰ ਸਤਾਈ ਦੇ ਵਿੱਚ ਟਿਕਟ ਉਹਨਾਂ ਨੂੰ ਮਿਲੂ ਕਿ ਨਹੀਂ ਮਿਲੂ, ਉਹਦੀ ਵੀ ਕੋਈ ਗਾਰੰਟੀ ਨਹੀਂ।
ਇੱਕ ਪਾਸੇ ਖੂਹ ਦੂਜੇ ਪਾਸੇ ਖਾਈ ਹੋ ਗਈ ਜੀ।
ਸੋ ਇਸ ਕਰਕੇ ਉਹ ਕਸੂਤੇ ਫਸੇ ਆ ਤੇ ਫਸੇ ਹੋਣ ਦੇ ਕਰਕੇ ਲਖਵਿੰਦਰ ਜੀ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਮੰਨੀਏ ਕਿਸਾਨਾਂ ਦੀ ਜਾਂ ਫਿਰ ਮੰਨੀਏ Aam Aadmi Party ਦੀ। ਮੈਨੂੰ ਲੱਗਦਾ ਕਿ ਪੰਜਾਬ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਖੜਨਾ ਵਾਜਬ ਰਹੇ।
ਜੀ। ਪਰ ਸਰ, ਜੇਕਰ ਤੁਸੀਂ ਜਿਹੜੀ ਸਥਿਤੀ ਦੀ ਗੱਲ ਕਰ ਰਹੇ ਹੋ, ਭੰਬਲ ਭੂਸੇ ਵਾਲੀ ਸਥਿਤੀ, ਇਹ ਇਕੱਲੀ Aam Aadmi Party ਦੇ ਵਿੱਚ ਨਹੀਂ, ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਸ਼ੁਰੂ ਹੋ ਚੁੱਕੀ ਹੈ। ਇਹ ਭੰਬਲ ਭੂਸੇ ਵਾਲੀ ਸਥਿਤੀ ਬਣ ਗਈ ਹੈਗੀ ਗੱਠਜੋੜ ਨੂੰ ਲੈ ਕੇ ਕਿੱਥੇ, ਕਿਉਂਕਿ ਜਿੱਥੇ ਸੁਨੀਲ ਜਾਖੜ ਜੀ ਪ੍ਰਧਾਨ, ਸੂਬਾ ਪ੍ਰਧਾਨ ਬੀਜੇਪੀ, ਲਗਾਤਾਰ ਵਕਾਲਤ ਕਰਦੇ ਆ ਰਹੇ ਨੇ ਵੀ ਭਾਈ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਦੋ ਹਜ਼ਾਰ ਸਤਾਈ ਦੇ ਵਿੱਚ ਸਮਝੌਤਾ ਹੋਣਾ ਚਾਹੀਦਾ, ਉੱਥੇ ਹੀ ਨਵੇਂ ਬਣੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਵੱਲੋਂ ਕਲੀਅਰ ਤੌਰ ਤੇ ਇਹ ਤੋਂ ਇਨਕਾਰ ਕਰ ਦਿੱਤਾ ਹੈ। ਵਕਾਲਤ ਜਿਹੜੀ ਕੀਤੀ ਸੀ ਉਹਦੇ ਉੱਪਰ ਫੁੱਲ ਸਟਾਪ ਲਗਾਤਾ, ਕਹਿੰਦੇ ਅਸੀਂ ਇੱਕ ਸੌ ਸਤਾਰਾਂ ਸੀਟਾਂ ਦੇ ਉੱਪਰ ਚੋਣ ਲੜਨ ਜਾ ਰਹੇ ਹਾਂ। ਇਹਨਾਂ ਮਤਭੇਦਾਂ ਨੂੰ ਕਿਵੇਂ ਦੇਖ ਰਹੇ ਹੋ? ਆਖਰ ਮੰਨੀ ਕਿਹਦੀ ਜਾਊਗੀ ਹੁਣ? ਸੈਂਟਰ ਵਾਲੀ ਜਿਹੜੀ ਲੀਡਰਸ਼ਿਪ ਆ ਉਹ ਕਿਹਦੀ ਮੰਨੂਗੀ ਦੋ ਹਜ਼ਾਰ ਸਤਾਈ ਦੇ ਲਈ? ਇਹ ਜਿਹੜੇ ਟਕਸਾਲੀ ਨੇਗੇ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ ਜੀ, ਜਾਂ ਫਿਰ ਪ੍ਰਧਾਨ ਸਾਹਿਬ ਦੀ ਚੱਲੇਗੀ ਇਸ ਮਾਮਲੇ ਦੇ ਵਿੱਚ? ਕਿਵੇਂ ਦੇਖ ਰਹੇ ਹੋ ਇਹਨਾਂ ਮਤਭੇਦਾਂ ਨੂੰ? ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਇਹ ਗੱਠਜੋੜ ਹੁੰਦਾ ਦਿਖਾਈ ਦੇ ਰਿਹਾ ਜਾਂ ਫਿਰ ਨਹੀਂ?
ਦੇਖੋ ਲਖਵਿੰਦਰ ਜੀ, ਪਿਛਲੇ ਦਿਨਾਂ ਤੋਂ ਸੁਨੀਲ ਜਾਖੜ ਦਾ ਜਿਹੜਾ ਬਿਆਨ ਆਇਆ ਸੀਗਾ, ਉਹਨੇ ਪੰਜਾਬ ਦੀ ਸਿਆਸਤ ਜਿਹੜੀ ਆ ਉਹ ਪੂਰੀ ਤਰ੍ਹਾਂ ਗਰਮਾ ਕੇ ਰੱਖ ਦਿੱਤੀ ਸੀਗੀ ਔਰ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਹਿਲਜੁਲ ਪੂਰੀ ਹੋ ਗਈ ਸੀਗੀ ਕਿ ਭਾਈ ਜੇ ਬੀਜੇਪੀ ਤੇ ਅਕਾਲੀ ਦਲ ਦਾ ਸਮਝੌਤਾ ਹੋ ਗਿਆ ਤਾਂ ਪਤਾ ਨਹੀਂ ਜਿਹੜਾ ਉਹ ਕੀ ਹੋ ਜਾਣਾ। ਚਲੋ ਚਰਚਾ ਪੋਜ਼ਿਟਿਵ ਚੱਲੀ ਸੀ ਜੇ ਪੱਖ ਤੋਂ ਗੱਲ ਕਰੀਏ ਬੀਜੇਪੀ ਦੇ ਵਰਕਰਾਂ ਦੇ ਜਾਂ ਅਕਾਲੀ ਦਲ ਦੇ ਵਰਕਰਾਂ ਤੋਂ, ਇਸ ਪੱਖ ਤੋਂ ਚਰਚਾ ਜਿਹੜੀ ਆ ਉਹ ਪੂਰੀ ਸਾਜ਼ਗਾਰ ਸੀ ਉਹਨਾਂ ਵਾਸਤੇ, ਉਹਨਾਂ ਦੇ ਵਾਸਤੇ ਵਧੀਆ ਇੱਕ ਚਰਚਾ ਸੀਗੀ। ਤੇ ਹੁਣ ਲਖਵਿੰਦਰ ਜੀ ਕੀ ਹੋ ਗਿਆ ਕਿ ਅਚਾਨਕ ਕੱਲ ਕਾਰਜਕਾਰੀ ਪ੍ਰਧਾਨ ਜਿਹੜੇ ਟਕਸਾਲੀ ਆਗੂ ਜਿਹੜੇ ਹੈਗੇ ਆ ਐਮਐਲਏ ਨੇ ਅਸ਼ਵਨੀ ਸ਼ਰਮਾ ਬੀਜੇਪੀ ਦੇ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਜਵਾਬ ਦੇ ਦਿੱਤਾ ਗਿਆ। ਉਹ ਕਹਿੰਦੇ ਕਿ ਅਸੀਂ ਬਿਲਕੁਲ ਗੱਠਜੋੜ ਨਹੀਂ ਕਰਨਾ, ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਦੇ ਉੱਪਰ ਅਸੀਂ ਜਿਹੜਾ ਉਹ ਆਪਣੀ ਤਿਆਰੀ ਕਰ ਰਹੇ ਹੈਗੇ ਆ। ਔਰ ਜਿਹੜੀ ਤਰਨਤਾਰਨ ਜਿਮਨੀ ਚੋਣ ਹੈ ਲਖਵਿੰਦਰ ਜੀ, ਉਹਦੇ ਤੇ ਵੀ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਭਾਈ ਅਸੀਂ ਉਹਦੇ ਤੇ ਵੀ ਇਕੱਲਿਆਂ ਹੀ ਜਿਹੜੀਆਂ ਉਹ ਚੋਣਾਂ ਲੜਾਂਗੇ। ਤਾਂ ਮੁੱਖ ਮੰਤਰੀ ਤੇ ਵੀ ਉਹਨਾਂ ਨੇ ਬਹੁਤ ਸਿੱਧੇ ਤੌਰ ਤੇ ਜਿਹੜੇ ਆ ਉਹ ਮਤਲਬ ਸ਼ਬਦੀ ਵਾਰ ਜਿਹੜੇ ਕੀਤੇ ਆ। ਲਖਵਿੰਦਰ ਜੀ, ਆਪਾਂ ਪਿਛਲੇ ਦਿਨੀ ਵੀ ਗੱਲ ਕੀਤੀ ਸੀ ਜਦੋਂ ਦੁਬਾਰਾ ਸੁਨੀਲ ਜਾਖੜ ਹੋਣਾ ਨੇ ਬਿਆਨ ਦਿੱਤਾ ਕਿ ਕੇਂਦਰੀ ਜਿਹੜੀ ਲੀਡਰਸ਼ਿਪ ਹੈ ਜਿਹੜੀ ਭਾਜਪਾ ਦੀ, ਉਹਨਾਂ ਨੇ ਪਿਛਲੇ ਦਿਨੀ ਜਿਹੜੇ ਇੱਥੇ ਉਹਨਾਂ ਦੇ ਇੱਕ ਲੱਗੇ ਹੋਏ ਨੇ ਇੰਚਾਰਜ, ਮੇਰੇ ਖਿਆਲ ਜੰਮੂ ਕਸ਼ਮੀਰ ਦੇ ਵੀ ਇੰਚਾਰਜ ਨੇ ਰੈਨਾ ਸਾਹਿਬ, ਉਹਨਾਂ ਨੇ ਪਿਛਲੇ ਦਿਨੀ ਪੰਜਾਬ ਦੇ ਆਗੂਆਂ ਨੂੰ ਵਰਜਿਆ ਸੀਗਾ ਕਿ ਭਾਈ ਤੁਸੀਂ ਖੁੱਲੇ ਤੌਰ ਤੇ ਅਕਾਲੀ ਦਲ ਅਤੇ ਭਾਜਪਾ ਦੇ ਜਿਹੜੇ ਹੈਗੇ ਨੇ ਮਤਲਬ ਸਮਝੌਤੇ ਨੂੰ ਲੈ ਕੇ ਗੱਲਾਂ ਬਾਤਾਂ, ਉਹਨਾਂ ਦੇ ਉੱਪਰ ਖੁੱਲੇ ਤੌਰ ਤੇ ਤੁਸੀਂ ਬਿਆਨ ਜਿਹੜੇ ਆ ਉਹ ਨਾ ਦਿਓ। ਸੋ ਇਹ ਇਹ ਠੀਕ ਨਹੀਂ ਹੈ। ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਸੰਦਰਭ ਦੇ ਵਿੱਚ ਵੀ ਬਿਆਨ ਦੇਣ ਤੋਂ ਵਰਜਿਆ ਸੀਗਾ, ਕਿਉਂਕਿ ਸੁਨੀਲ ਜਾਖੜ ਮਜੀਠੀਆ ਸਾਹਿਬ ਦੇ ਹੱਕ ਦੇ ਵਿੱਚ ਬੋਲੇ ਸੀਗੇ ਔਰ ਅਕਾਲੀ ਦਲ ਨਾਲ ਸਮਝੌਤੇ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਬੋਲਦੇ ਆ ਰਿਹਾ ਔਰ ਦੋਨਾਂ ਚੀਜ਼ਾਂ ਦੇ ਉੱਪਰ ਵਰਜਿਆ ਸੀਗਾ ਉਹਨਾਂ ਨੇ। ਤੇ ਅਸ਼ਵਨੀ ਸ਼ਰਮਾ ਸ਼ਰਮਾ ਨੇ ਹੁਣ ਸਾਫ਼ ਇਨਕਾਰ ਕਰ ਦਿੱਤਾ। ਜਿਵੇਂ ਸੁਨੀਲ ਜਾਖੜ ਦਾ ਬਿਆਨ ਸਮਝੌਤੇ ਨੂੰ ਲੈ ਕੇ ਆਇਆ ਸੀਗਾ ਤਾਂ ਥੋੜੇ ਜਿਹੇ ਅਕਾਲੀ ਵੀ ਮਤਲਬ ਬੋਲੇ ਨਹੀਂ ਸੀ ਸਮਾਰੇ ਵੀ ਠੀਕ ਆ ਯਾਰ, ਜੇ ਗੱਠਜੋੜ ਹੋ ਗਿਆ ਤੇ ਗੱਲ ਜੀ ਬਣ ਜੂ। ਅਕਾਲੀ ਨਾ ਹਾਂ ਜੀ ਕਰ ਰਹੇ ਸੀ ਤੇ ਨਾ ਨਾ ਜੀ ਕਰ ਰਹੇ ਸੀ। ਸੋ ਸਾਫ਼ ਸੀਗਾ ਵੀ ਗੱਠਜੋੜ ਨੂੰ ਲੈ ਕੇ ਅਕਾਲੀ ਦਲ ਪੋਜ਼ਿਟਿਵ ਹੈਗਾ। ਤਾਂ ਅਸ਼ਵਨੀ ਸ਼ਰਮਾ ਨੇ ਹੁਣ ਜਵਾਬ ਦਿੱਤਾ, ਉਹਨਾਂ ਨੇ ਸਾਰੇ ਗੱਲ ਦੀ ਫੇਰ ਫੂਕ ਕੱਢ ਕੇ ਰੱਖ ਦਿੱਤੀ ਹੈ। ਉਹ ਕਹਿੰਦੇ ਜੀ ਬਿਲਕੁਲ ਸਮਝੌਤਾ ਨਹੀਂ ਹੋਣਾ। ਸੋ ਸਮਝੌਤਾ ਹੋਣ ਦੇ ਚਾਂਸਸ ਲਖਵਿੰਦਰ ਜੀ ਹੈਗੇ ਆ, ਫੁੱਲ ਚਾਂਸਸ ਹੈਗੇ ਆ। ਪਰ ਮੈਂ ਫੇਰ ਉਹੀ ਗੱਲ ਕਹਿਣਾ ਹੈ ਕਿ ਲਖਵਿੰਦਰ ਜੀ, ਅਕਾਲੀ ਦਲ ਵਾਸਤੇ ਸਥਿਤੀਆਂ ਇੰਨੀ ਮਤਲਬ ਸੁਖਾਲੀਆਂ ਨਹੀਂ ਰਹਿਣ ਵਾਲੀਆਂ, ਕਿਉਂਕਿ ਜਿਹੜੇ ਮੁੱਦਿਆਂ ਨੂੰ ਲੈ ਕੇ ਅਕਾਲੀ ਦਲ ਨੇ ਕਿਹਾ ਸੀ ਅਸੀਂ ਸਮਝੌਤੇ ਛੱਡ ਰਹੇ ਹਾਂ, ਚਲੋ ਠੀਕ ਆ, ਕਾਲੇ ਕਾਨੂੰਨ ਜਿਹੜੇ ਆ ਉਹ ਵਾਪਸ ਹੋ ਗਏ, ਪਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜੇ ਜਿਹੜੇ ਗੱਲਾਂ ਦੇ ਕਰਕੇ, ਜਿਹੜੇ ਮੁੱਦਿਆਂ ਦੇ ਕਰਕੇ ਅਕਾਲੀ ਦਲ ਨੇ ਕਿਹਾ ਸੀ ਕਿ ਅਸੀਂ ਇਹ ਇਹਨਾਂ ਮੁੱਦਿਆਂ ਦੇ ਕਰਕੇ, ਚਾਹੇ ਉਹ ਬੰਦੀ ਸਿੰਘਾਂ ਦਾ ਹੋਵੇ ਜਾਂ ਹੋਰ ਹੋਣ, ਉਹਨਾਂ ਮੁੱਦਿਆਂ ਦੇ ਕਰਕੇ ਅਸੀਂ ਬੀਜੇਪੀ ਦੇ ਨਾਲ ਸਮਝੌਤੇ ਨਹੀਂ ਕਰ ਰਹੇ, ਤੋ ਇਸ ਕਰਕੇ ਜੇ ਅੱਜ ਉਹ ਸਮਝੌਤਾ ਕਰ ਲੈਂਦੇ ਆ ਤਾਂ ਫਿਰ ਅਕਾਲੀ ਦਲ ਵਾਲੇ ਨੂੰ ਪੁੱਛਣਗੇ ਕਿ ਭਾਈ ਜਿਹੜੇ ਉਹ ਮੁੱਦੇ ਸੀਗੇ ਉਹ ਹੱਲ ਹੋ ਗਏ। ਉਧਰ ਬੀਜੇਪੀ ਹੋ ਸਕਦਾ ਕਿ ਪ੍ਰੈਸ਼ਰ ਕ੍ਰੀਏਟ ਕਰ ਰਹੀ ਹੋਵੇ ਅਕਾਲੀ ਦਲ ਦੇ ਉੱਪਰ ਕਿ ਬਰਾਬਰ ਦੀਆਂ ਸੀਟਾਂ ਲੈਣੀਆਂ ਨੇ, ਕੀ ਪਤਾ ਥਰਮਾਮੀਟਰ ਲਾ ਕੇ ਚੈੱਕ ਕਰ ਰਹੇ ਹੋਣ, ਪ੍ਰਧਾਨ ਤੋਂ ਬਿਆਨ ਦਵਾਤਾ ਹੋਵੇ ਕਿ ਤੁਸੀਂ ਆਹ ਦੇ ਦਿਓ ਤੇ ਬਾਅਦ ਦੇ ਵਿੱਚ ਕਾਰਜਕਾਰੀ ਪ੍ਰਧਾਨ ਜਿਹੜੇ ਆ ਉਹ ਆਹ ਬਿਆਨ ਦੇ ਦੇਣਗੇ। ਸੋ ਇਸ ਕਰਕੇ ਹੋ ਸਕਦਾ ਕਿ ਪ੍ਰੈਸ਼ਰ ਕ੍ਰੀਏਟ ਜਿਹੜਾ ਉਹ ਕੀਤਾ ਜਾ ਰਿਹਾ ਹੋਵੇ ਅਕਾਲੀ ਦਲ ਦੇ ਉੱਪਰ। ਪਰ ਹਾਂ, ਮਤਭੇਦ ਜਿਹੜੇ ਆ ਉਹ ਪਹਿਲੀ ਨਜ਼ਰੇ ਜ਼ਰੂਰ ਲੱਗ ਰਹੇ ਆ ਭਾਜਪਾ ਦੇ ਅੰਦਰ ਕਿ ਸੁਨੀਲ ਜਾਖੜ ਜਿਹੜੇ ਪ੍ਰਧਾਨ ਨੇ, ਜਿਹੜੇ ਕਿ ਪ੍ਰਧਾਨਗੀ ਤੋਂ ਵੀ ਬਹੁਤੀ ਖੁਸ਼ ਨਹੀਂ ਹੈਗੇ, ਉਹ ਬਿਆਨ ਕੁਝ ਹੋਰ ਦੇ ਰਿਹਾ ਤੇ ਕਾਰਜਕਾਰੀ ਪ੍ਰਧਾਨ ਤੇ ਜਿਹੜੇ ਟਕਸਾਲੀ ਜਿਹੜੇ ਉਹ ਹੋਏ ਨੇ।
ਬਿਲਕੁਲ ਸਰ, ਬਿਲਕੁਲ ਸਿੱਧੂ ਸਾਹਿਬ, ਬਿਲਕੁਲ ਜੀ ਬਿਲਕੁਲ। ਜਿਹੜੀ ਮਤਭੇਦਾਂ ਤੁਸੀਂ ਗੱਲ ਕਰ ਰਹੇ ਹੋ, ਜੇ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਤੁਸੀਂ ਨਾ ਖੁਸ਼ੀ ਦੀ ਗੱਲ ਵੀ ਕੀਤੀ ਹੈ ਵੀ ਖੁਸ਼ ਨਹੀਂ ਸੀਗੇ। ਪਿਛਲੇ ਦਿਨਾਂ ਤੇ ਆਪਾਂ ਜੇਕਰ ਇੱਕ ਤਾਜਪੋਸ਼ੀ ਸਮਾਗਮ ਦੀ ਗੱਲ ਕਰੀਏ ਕਾਰਜਕਾਰੀ ਪ੍ਰਧਾਨ ਦਾ ਅਸ਼ਵਨੀ ਸ਼ਰਮਾ ਜੀ ਦਾ, ਉਸ ਦਿਨ ਵੀ ਸਿਰਫ ਜਦੋਂ ਪ੍ਰਧਾਨ ਦੀ ਕੁਰਸੀ ਦੇ ਨਾਲੇ ਕੁਰਸੀ ਲਗਾ ਦਿੱਤੀ ਵੀ ਭਾਈ ਇੱਥੇ ਉਪ ਪ੍ਰਧਾਨ ਕਾਰਜਕਾਰੀ ਪ੍ਰਧਾਨ ਬੈਠਣਗੇ, ਤਾਂ ਨਾਰਾਜ਼ਗੀ ਉਹਦੇ ਬਹੁਤ ਜ਼ਿਆਦਾ ਦੇਖਣ ਨੂੰ ਮਿਲੀ ਸੀ। ਕੁਰਸੀ ਛੱਡ ਕੇ ਸਾਹਮਣੇ ਵਾਲੀ ਸੀਟ ਤੇ ਜਾ ਕੇ ਬਹਿ ਗਏ ਸੀਗੇ ਪ੍ਰਧਾਨ ਸਾਹਿਬ ਸੁਨੀਲ ਜਾਖੜ ਜੀ। ਜਦੋਂ ਹੁਣ ਉਹਨਾਂ ਦੇ ਫੈਸਲੇ ਨੂੰ ਵੀ ਪਲਟ ਕੇ ਰੱਖ ਦਿੱਤਾਗਾ, ਕੀ ਲੱਗ ਰਿਹਾ ਵੀ ਕੋਈ ਵੱਡਾ ਫੈਸਲਾ ਇਸ ਸੰਬੰਧ ਦੇ ਵਿੱਚ ਵੀ ਜਾਖੜ ਸਾਹਿਬ ਲੈ ਸਕਦੇ ਨੇ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਉਹ ਜ਼ਿਆਦਾ ਐਕਟਿਵ ਨਹੀਂ ਦਿਖਾਈ ਦੇ ਰਹੇ ਸੀ। ਜੇਕਰ ਸਿਰਫ ਇਲੈਕਸ਼ਨਾਂ ਦੀ ਗੱਲ ਛੱਡ ਦਈਏ, ਉਸ ਤੋਂ ਪਹਿਲਾਂ ਵੀ ਚੁੱਪ ਚਪੀਤੇ ਘਰ ਬੈਠੇ ਸੀ। ਕੀ ਕੋਈ ਇਸ ਤਰ੍ਹਾਂ ਦਾ ਫੈਸਲਾ ਵੀ ਲੈ ਸਕਦੇ ਨੇ ਕਿ ਪਾਰੀ ਲੜਖੜਾਉਂਦੀ ਨਜ਼ਰ ਆ ਰਹੀ ਹੈ ਜਾਖੜ ਸਾਹਿਬ ਦੀ ਹੁਣ ਬੀਜੇਪੀ ਦੇ ਵਿੱਚ?
ਦੇਖੋ, ਮੈਂ ਲਖਵਿੰਦਰ ਜੀ ਤੁਹਾਨੂੰ ਗੱਲ ਦੱਸ ਦਿਆਂ ਕਿ ਇਸ ਤਰੀਕੇ ਦੇ ਨਾਲ ਘਰੇ ਬਹਿਣ ਦੇ ਨਾਲ ਜਾਂ ਹੋਰ ਗੱਲਾਂ ਕਰਨ ਦੇ ਨਾਲ ਬੀਜੇਪੀ ਦੇ ਉੱਪਰ ਪ੍ਰੈਸ਼ਰ ਕ੍ਰੀਏਟ ਨਹੀਂ ਕੀਤਾ ਜਾ ਸਕਦਾ। ਬੀਜੇਪੀ ਕਾਂਗਰਸ ਨਹੀਂ ਹੈ, ਬੀਜੇਪੀ ਹੋਰ ਤਰੀਕੇ ਦੀ ਪਾਰਟੀ ਆ। ਇਹ ਪ੍ਰੈਸ਼ਰ ਕ੍ਰੀਏਟ ਨਹੀਂ ਕਰਦੀ, ਸਗੋਂ ਦੀ ਬੰਦੇ ਨੂੰ ਇਹ ਇੰਨੀਆਂ ਕੁ ਜੜ੍ਹਾਂ ਖੋਖਲੀਆਂ ਅਗਲੇ ਦੀਆਂ ਕਰ ਦਿੰਦੀ ਆ ਕਿ ਬੰਦਾ ਜੇ ਬੀਜੇਪੀ ਦੀ ਲਾਈਨ ਤੋਂ ਪਾਸੇ ਹੋ ਕੇ ਖੜਦਾ ਤਾਂ ਉਹ ਡਿੱਗ ਹੀ ਪੈਂਦਾ। ਸੋ ਇਸ ਕਰਕੇ ਸੁਨੀਲ ਜਾਖੜ ਹੋਣਾਂ ਕੋਲੇ ਕੋਈ ਉਸ ਤਰੀਕੇ ਦਾ ਰਾਹ ਰਿਹਾ ਨਹੀਂ ਤੇ ਨਾ ਹੀ ਉਹ ਉਨੀ ਕੁ ਹੁਣ ਮਤਲਬ ਵੱਡੇ ਲੀਡਰ ਨੇ, ਸੁਲਝੇ ਹੋਏ ਵੀ ਹੈ, ਔਰ ਇਹ ਵੀ ਗੱਲ ਨਹੀਂ ਹੈ ਕਿ ਉਹਨਾਂ ਦੀ ਕੋਈ ਜਿਹੜੀ ਸਲਾਹ ਗੱਠਜੋੜ ਵਾਲੀ ਉਹ ਮਾੜੀ ਹੈ, ਇਹ ਵੀ ਗੱਲ ਨਹੀਂ ਹੈ, ਪਰ ਬੀਜੇਪੀ ਕੁਝ ਹੋਰ ਤਰੀਕੇ ਦੇ ਨਾਲ ਚੱਲਣ ਵਾਲੀ ਪਾਰਟੀ ਹੈ। ਇਸ ਤਰੀਕੇ ਨਾਲ ਪ੍ਰੈਸ਼ਰ ਚੱਲਣ ਵਾਲੀ ਪਾਰਟੀ ਲਖਵਿੰਦਰ ਜੀ ਉਹ ਹੈ।
ਜੀ ਬਿਲਕੁਲ। ਸੋ ਸਿੱਧੂ ਸਾਹਿਬ, ਤੁਸੀਂ ਅੱਜ ਦੇ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੀਆਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।